ਲੋਕਾਂ ਨੂੰ ਇਨਸਾਫ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਨਾ ਇਨਸਾਫ ਦੇਣ ਵਾਲੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਿਆਰੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ।
ਹਾਂਜੀ ਬਾਈ ਜੀ, ਮੈਂ ਪਹਿਲਾਂ ਆਪਣਾ ਪ- ਪ੍ਰੈਸ ਉਹ ਦੱਸ ਦਵਾਂ ਆਪਣਾ, ਮੈਂ ਦਿਹਾਤੀ ਮਜ਼ਦੂਰ ਸਭਾ ਪ੍ਰਧਾਨ ਜਗਰਾਉਂ ਤਹਿਸੀਲ। ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਜਿਹੜਾ ਪਿੰਡ ਦੇ ਅੰਦਰ ਮੁੰਡੇ ਦੀ ਉਹ ਡ- ਮਤਲਬ ਡੈੱਡ ਬੋਡੀ ਸ਼ੱਕੀ ਹਾਲਾਤਾਂ ਵਿੱਚ ਪਾਈ ਗਈ ਆ, ਉਹਨਾਂ ਨੇ ਭਰੋਸਾ ਦਿੱਤਾ ਵੀ ਉਹਨਾਂ ਤੇ ਤੁਰੰਤ ਕੋਈ ਕਾਰਵਾਈ ਕਰਾਵਾਂਗੇ ਕਰਾਂਗੇ ਅਸੀਂ। ਅਹ ਸਾਡੇ ਸਦਰ ਥਾਣੇ ਸਰਜੀਤ ਸਿੰਘ ਐਸਐਚਓ ਸਾਹਿਬ ਨੂੰ
ਭਰੋਸਾ ਦਵਾਇਆ ਕਿ ਅਸੀਂ ਪਰਚਾ ਦਰਜ ਕਰਾਂਗੇ।
ਹਾਂਜੀ ਬਾਬਾ ਜੀ, ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਹੋ ਜੀ, ਕੀ ਵਿਸ਼ਵਾਸ ਦਿਵਾਇਆ ਉਹਨਾਂ ਨੇ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਂ ਪਹਿਲਾਂ ਵੀ ਆਪਣੇ ਪੱਖ ਦੇ ਵਿੱਚ ਇਹ ਕਿਹਾ ਸੀ ਕਿ ਸਾਨੂੰ ਪ੍ਰਾਊਡ ਆ, ਸਾਡੇ ਅਹ, ਜ਼ਿਲ੍ਹੇ ਵਿੱਚ ਬਹੁਤ ਹੀ ਸੁਲਝੇ ਹੋਏ, ਵਧੀਆ, ਨੇਕ ਤੇ ਇਮਾਨਦਾਰ ਅਫਸਰ ਸਾਡੇ ਆਏ ਨੇ ਤੇ ਉਹ ਸਾਡੀ ਬਹੁਤ ਹੀ ਹਮੇਸ਼ਾ ਪਹਿਲ ਕਦਮੀ ਤੇ ਸੁਣਦੇ ਨੇ, ਮੈਰਿਟ ਬੇਸ। ਇਸ ਵਾਰ ਵੀ ਹੁਣ ਵੀ ਜਦੋਂ ਅਸੀਂ ਮਿਲ ਕੇ ਆਏ ਤਾਂ ਸਾਡੀ ਉਹੜੀ ਉਹਨਾਂ ਨੇ ਬਹੁਤ ਹੀ ਜ਼ਿਆਦਾ ਸੀਰੀਅਸ ਲੈਂਦੇ ਹੋਏ ਗੱਲ ਨੂੰ ਧਿਆਨ ਨਾਲ ਸੁਣਿਆ ਵਾ ਤੇ ਸਾਨੂੰ ਪੂਰਾ ਭਰੋਸਾ ਦਿੱਤਾ ਵਾ ਤੇ ਤੁਰੰਤ ਕਾਰਵਾਈ ਦੇ ਹੁਕਮ ਦਿੱਤੇ ਨੇ। ਅਸੀਂ ਸੰਤੁਸ਼ਟ ਆ ਜੀ, ਐਸਐਸਪੀ ਸਾਹਿਬ ਨੂੰ ਮਿਲ ਕੇ ਸਾਡੀ ਪੂਰੀ ਤਰ੍ਹਾਂ ਸੰਤੁਸ਼ਟੀ ਆ।
ਜੀ।
ਅ, ਸਾਡੀ ਅ, ਸਾਡੇ ਸੀਨੀਅਰ ਜਿਹੜੇ ਹੈਗੇ ਨੇ ਐਸਐਸਪੀ ਸਾਹਿਬ, ਜਦੋਂ ਆਫੀਸਰ ਇਹਨਾਂ ਨੂੰ ਮਿਲਦੇ ਆ ਤਾਂ ਆਲਵੇਜ਼ ਸਾਨੂੰ ਮਹਿਸੂਸ ਹੁੰਦਾ ਕਿ ਸਾਡੀ ਹਮੇਸ਼ਾ ਸੁਣਵਾਈ ਸਹੀ ਤਰੀਕੇ ਨਾਲ ਹੁੰਦੀ ਆ। ਇਹਨਾਂ ਤੋਂ ਅਸੀਂ ਬਿਲਕੁਲ ਇਹ ਅ, ਸੰਤੁਸ਼ਟ ਆ ਜੀ, ਭਰੋਸਾ ਸਾਨੂੰ ਦਵਾਇਆ ਉਹਨਾਂ ਨੇ ਕਾਰਵਾਈ ਦਾ, ਸੈਟੀਸਫਾਈ।
ਦੇਖੋ ਜੀ, ਅੱਜ ਅੱਜ ਅਸੀਂ ਜਿਹੜੇ ਮੁੱਦੇ ਤੇ ਆਏ ਸੀ, ਅਸੀਂ ਉਹਦੇ ਵਿੱਚ ਸਫਲ ਹੋਏ ਆ। ਸਾਰੇ ਪਰਿਵਾਰ ਸਮੇਤ, ਬਾਕੀ ਜਥੇਬੰਦੀਆਂ ਸਮੇਤ ਐਸਐਸਪੀ ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਸਾਨੂੰ ਅਸ਼ੋਰ ਕੀਤਾ, ਯਕੀਨ ਦਵਾਇਆ ਕਿ ਚਾਰ ਸੌ ਛੇ ਦਾ ਪਰਚਾ ਸਾਡੇ ਸਾਹਮਣੇ ਸਦਰ ਥਾਣੇ ਨੂੰ ਕਿਹਾ ਕਿ ਕਿਸੇ ਨੂੰ ਮਾਰਨ ਲਈ ਮਜਬੂਰ ਕਰਨ ਦਾ ਪਰਚਾ ਜਿਹੜਾ ਉਹ ਉਹਨਾਂ ਤੇ ਦਰਜ ਕਰਨ ਲਈ ਉਹਨਾਂ ਨੂੰ ਕਹਿਤਾ ਤੇ ਬੁਲਾ ਵੀ ਲਿਆ ਇੱਥੇ ਐਸਐਸਪੀ ਦਫ਼ਤਰ 'ਚ ਉਹਨਾਂ ਅਫਸਰਾਂ ਨੂੰ। ਤਾਂ ਸਾਡਾ ਜੋ ਅੱਜ ਦਾ ਮਿਸ਼ਨ ਹੈ, ਜੋ ਪਰਿਵਾਰ ਦਾ ਮਿਸ਼ਨ ਸੀ, ਸਾਨੂੰ ਅੱਜ ਉਹ ਕਾਮਯਾਬ ਹੁੰਦਾ ਦਿਸਿਆ ਤੇ ਅਸੀਂ ਯਕੀਨ ਕਰਦੇ ਹਾਂ, ਸਾਨੂੰ ਭਰੋਸਾ ਵੀ ਅਸੀਂ ਜਾਂ ਪਰਿਵਾਰ ਜੋ ਅਸੀਂ ਇੱਥੇ ਮੰਗ ਲੈ ਕੇ ਆਏ ਸੀ, ਉਹ ਨੇਪਰੇ ਚੜੂ। ਜੈ ਜਨਤਾ, ਜੈ ਸੰਘਰਸ਼, ਜੈ ਲੜਨ ਵਾਲੀ।
ਜੀ, ਅੱਜ ਵਿਸ਼ੇ ਤੇ ਮਿਲੇ ਆ ਅਸੀਂ, ਪਿੰਡ ਢੋਲਣ ਦਾ ਮਸਲਾ ਸੀਗਾ ਐਸਐਸਪੀ ਸਾਹਿਬ ਨੂੰ, ਹਾਂਸ ਕਲਾਂ ਦਾ।
ਹਾਂ ਹਾਂ, ਚਲੋ।
ਜਿਹੜਾ ਹਾਂਸ ਕਲਾਂ ਦਾ ਮਾਮਲਾ ਸੀਗਾ, ਇਹ ਬਹੁਤ ਸੀਰੀਅਸ ਸੀ ਤੇ ਗੰਭੀਰ ਸੀਗਾ।
ਜੀ।
ਇਹਨੂੰ ਪਹਿਲ ਦੇ ਆਧਾਰ ਤੇ ਅਸੀਂ ਲਿਆ, ਐਸਐਸਪੀ ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਡਿਪਟੀ ਸਾਹਿਬ ਨੂੰ ਵੀ ਕਿਹਾ, ਐਸਪੀ ਹੈੱਡਕੁਆਟਰ ਨੂੰ ਕਿਹਾ ਵੀ ਇਹਨਾਂ ਦੇ ਨਿੱਜੀ ਮਸਲੇ ਨਹੀਂ ਹੁੰਦੇ, ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਸਾਡੇ ਨਿੱਜੀ ਮਸਲੇ ਨਹੀਂ, ਅਸੀਂ ਜਿਹੜੇ ਲੋਕਾਂ ਦੇ ਮਸਲੇ ਲੈ ਕੇ ਤੁਰਦੇ ਹਾਂ, ਟਾਈਮ ਤੋਂ ਟਾਈਮ ਕੱਢਦੇ। ਜਦੋਂ ਵੀ ਸਾਨੂੰ ਕੋਈ ਖਬਰ ਮਿਲਦੀ ਆ ਜਾਂ ਕਾਲ ਕਿਸੇ ਦੀ ਵੀ ਆਉਂਦੀ ਆ, ਅਸੀਂ ਉਹਦੇ ਨਾਲ ਖੜਦੇ ਆ। ਜਿਹਦੇ ਕੋਈ ਨਾਲ ਨਹੀਂ ਖੜਦਾ ਪਿੰਡ ਚੋਂ ਜਾਂ ਸ਼ਹਿਰ ਦੇ ਵਿੱਚੋਂ, ਅਸੀਂ ਉਹਦੇ ਨਾਲ ਡਟ ਕੇ ਖੜਦੇ ਆ, ਉਹਦਾ ਸਾਥ ਦਿੰਦੇ ਆ ਮੋਢੇ ਨਾਲ ਮੋਢਾ ਲਾ ਕੇ। ਐਸਐਸਪੀ ਸਾਹਿਬ ਤੇ ਸਾਨੂੰ ਇੰਨਾ ਭਰੋਸਾ ਵੀ ਜਿਹੜਾ ਕਿ ਅਸੀਂ ਸਵਾਲ ਕਰਦੇ ਆ ਐਸਐਸਪੀ ਸਾਹਿਬ ਨੂੰ, ਉਹ ਸਾਨੂੰ ਜਵਾਬ ਨਹੀਂ ਦਿੰਦਾ, ਸਾਨੂੰ ਭਰੋਸਾ ਦਿੰਦਾ, ਤਾਂ ਅਸੀਂ ਜਿੱਤ ਵੱਲ ਨੂੰ ਤਾਂ ਤੁਰਦੇ ਹਾਂ। ਜੈ ਜਨਤਾ, ਜਿੱਤ ਲੜਨ ਵਾਲੇ।